ਧੰਨ ਬਾਬਾ ਦੀਪ ਸਿੰਘ ਸ਼ਹੀਦ, ਉਹਨਾਂ ਦਾ ਗੁਰਦੁਆਰਾ ਚੰਡੀਗੜ੍ਹ ਲਾਗੇ ਸੋਲਖੀਆਂ ਪਿੰਡ ਹੈ, ਰੋਪੜ ਤੇ ਚੰਡੀਗੜ੍ਹ ਦੇ ਵਿਚਕਾਰ। ਉਹ ਮੈਂ ਉੱਥੇ ਗਿਆ ਤੇ ਮੈਨੂੰ ਇੱਕ ਡਰਾਈਵਰ ਟਰੱਕ ਮਿਲਿਆ, ਬੈਠੇ ਗੱਲਾਂ ਬਾਤਾਂ ਚੱਲ ਪਈਆਂ। ਆ ਹੈ ਸ਼ਹੀਦ, ਕਹਿੰਦੇ ਪਿੱਛੋਂ ਫੋਨ ਆ ਗਿਆ, ਰਾਜਸਥਾਨ ਦਾ ਮੈਂ ਰਹਿਣ ਵਾਲਾ, ਕਿ 50,000 ਰੁਪਈਆ ਕੱਲ ਨੂੰ ਚਾਹੀਦਾ, ਬੱਚੇ ਦੀ ਫੀਸ ਭਰਨੀ ਹੈ, ਡੇਟ ਲੰਘ ਗਈ ਨਾ ਬੱਚੇ ਦਾ ਸਾਲ ਮਰ ਜਾਣਾ। ਕਹਿੰਦਾ ਪੈਸੇ ਮੇਰੇ ਕੋਲ ਵੀ ਹੈ ਨਹੀਂ। ਡਰਾਈਵਰ ਕਹੇ ਟਰੱਕ ਡਰਾਈਵਰ, ਟਰੱਕ ਉਹਨੇ ਉੱਥੇ ਖੜਾ ਕੀਤਾ, ਲੋਡ ਕੀਤਾ ਸੀ। ਬੜੇ ਟਰੱਕ ਰੁਕਦੇ ਨੇ। ਮੈਂ ਇੱਕ ਗੱਲ ਸ਼ਹੀਦ ਦੀ, ਕਿਤੇ ਵਿਸ਼ਵਾਸ ਕਰਕੇ ਦੇਖੋ। ਕਹਿੰਦੇ ਮੈਂ ਆ ਕੇ ਅਰਦਾਸ ਕੀਤੀ, ਧੰਨ ਬਾਬਾ ਦੀਪ ਸਿੰਘ ਮੇਰਾ ਮਸਲਾ ਹੱਲ ਕਰੋ, ਮੈਂ ਜਾ ਵੀ ਨਹੀਂ ਸਕਦਾ ਏਡੀ ਛੇਤੀ ਉੱਥੇ, ਜੇ ਮੈਂ ਚਲੇ ਵੀ ਜਾਵਾਂ ਮੇਰੇ ਕੋਲ ਪੈਸੇ ਵੀ ਹੈ ਨਹੀਂ ਇੰਨੇ। ਕਹਿੰਦੇ ਉਧਰ ਮੈਂ ਅਰਦਾਸ ਕਰਕੇ ਨਿਕਲਿਆ ਤੇ ਉਧਰ ਘਰੋਂ ਫੋਨ ਆ ਗਿਆ ਕਿ ਇੱਕ ਬਜ਼ੁਰਗ ਆਇਆ ਸੀ, ਉਹ 50,000 ਰੁਪਈਆ ਦੇ ਗਿਆ ਕਿ ਤੁਹਾਡੇ ਡਰਾਈਵਰ ਨੇ ਭੇਜਿਆ।
ਬੋਲੇ ਸੋ ਨਿਹਾਲ।